ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੁਣ ਟਾਈਮ ਹੋ ਗਿਆ ਵੀਰੇ 4 ਵੱਜ ਕੇ, ਆਪਾਂ ਹੁਣ ਜਾਣਾ ਗਾ ਮੰਡੀ। ਸੋ ਆਪਾਂ ਨੇ ਆਪਣੀ ਰੇਹੜੀ ਬਾਹਰੇ ਕੱਢ ਲਈ। ਆਪਾਂ ਮੰਡੀ 'ਚ ਉਹੀ ਸਮਾਨ ਲਿਆਉਣਾ ਜਿਹੜਾ ਕਿ ਆਪਣੇ ਕੋਲੇ ਹੈ ਨਹੀਂਗਾ। ਸੋ ਹੁਣ ਬੜੇ ਸੰਘਰਸ਼ ਹੈ ਵੀ ਕੰਮ ਕੋਈ ਮਾੜਾ ਧੂੜਾ ਕੰਮ ਨਹੀਂ ਹੈਗਾ। ਅਗਲਾ ਕਹਿੰਦਾ ਸਬਜ਼ੀ ਦਾ ਕੰਮ ਹੈ। ਆਹ ਦੇਖ ਲਓ ਟਾਈਮ ਕਿੰਨਾ ਹੋਇਆ, ਕਿੰਨਾ ਹਨੇਰਾ ਹੈ। ਹੁਣ ਆਪਾਂ ਸੁਨਾਮ ਜਾਵਾਂਗੇ, ਸੁਨਾਮੋਂ ਆਪਾਂ ਸਬਜ਼ੀ ਲੈ ਕੇ ਆਉਣੀ ਆ। ਸੋ ਆਪਾਂ ਹੁਣ ਚੱਲ ਪਏ। ਸਾਰਾ ਬਲੌਗ ਦੇਖਿਆ ਕਰੋ ਵੀਰੇ ਐਂਡ ਤੱਕ, ਸਬਸਕ੍ਰਾਈਬ ਵੀ ਕਰ ਲਿਆ ਕਰੋ ਤੇ ਅੱਗੇ ਸ਼ੇਅਰ ਵੀ ਕਰ ਦਿਆ ਕਰੋ। ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਜੇ ਆਪਣੀ ਵੀਡੀਓ ਅੱਗੇ ਸ਼ੇਅਰ ਨਹੀਂ ਹੋਊਗੀ ਨਾ, ਫਿਰ ਆਪਾਂ ਨੂੰ ਵੀ ਕੋਈ ਫਾਇਦਾ ਤਾਂ ਹੈ ਨਹੀਂ। ਲਾਇਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਹੁਣ ਆਪਾਂ ਨੇ ਘਰ ਨੇ ਇਹ, ਆਪਾਂ ਖੇਤਾਂ ਵਿੱਚ ਹੀ ਰਹਿੰਦੇ ਹਾਂ। ਕਾਸੀ ਵਾਲਾ ਪਿੰਡ ਹੈ ਆਪਣਾ, ਦੇਖੋ ਕਿੰਨਾ ਹਨੇਰਾ ਹੈਗਾ। ਸੋ ਹੁਣ ਆਪਾਂ ਚੱਲ ਪਏ ਅੱਗੇ, ਆਪਾਂ ਤੁਹਾਨੂੰ ਮੰਡੀ ਦੀ ਵੀਡੀਓ ਦਿਖਾਣੀ ਆ, ਕੀ ਆਪਾਂ ਲੈਂਦੇ ਆ ਉੱਥੋਂ। ਵੈਸੇ ਆਪਣੇ ਕੋਲੇ ਕੱਦੂ, ਤੋਰੀ, ਭਿੰਡੀ ਤਾਂ ਆਪਣੇ ਕੋਲੇ ਹੈਗੀ ਆ। ਆਪਾਂ ਮੰਡੀ 'ਚੋਂ ਉਹੀ ਸਮਾਨ ਲਿਆਉਣਾ ਜਿਹੜਾ ਆਪਣੇ ਕੋਲੇ ਹੈ ਨਹੀਂ। ਆਪਾਂ ਹੁਣ ਚੱਲੇ ਆ, ਇਹ ਆਪਣੇ ਘਰ ਵਾਲੀ ਸੜਕ ਹੈ, ਆਪਾਂ ਖੇਤਾਂ 'ਚ ਹੀ ਰਹਿੰਦੇ ਹਾਂ, ਅੱਗੇ ਮੇਨ ਰੋਡ ਹੈ। ਹੁਣ ਆਪਾਂ ਪਹੁੰਚ ਚੁੱਕੇ ਹਾਂ ਮੰਡੀ 'ਚ। ਆਹ ਦੇਖ ਲਓ, ਮੰਡੀ ਆ ਗਈ, ਸੁਨਾਮ ਦੀ ਮੰਡੀ ਆ ਇਹ। ਪੇਠਾ ਪਿਆ ਇੱਧਰ, ਤੋਰੀਆਂ ਤਾਰੀਆਂ ਪਈਆਂ। ਆਪਾਂ ਤਾਂ ਇੱਕ ਟਮਾਟਰ ਲੈਣਾ ਹੈ, ਥੋੜ੍ਹਾ ਥੋੜ੍ਹਾ ਸਮਾਨ ਲੈਣਾ, ਆਪਾਂ ਤੁਹਾਨੂੰ ਬਾਅਦ 'ਚ ਦਿਖਾਵਾਂਗੇ ਰੇਹੜੀ 'ਚ ਵੀ ਕੀ ਕੁਛ ਲੈਤਾ ਹੈ। ਸੋ ਵੀਡੀਓ ਨੂੰ ਸ਼ੇਅਰ, ਕਮੈਂਟ, ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੁਹਾਨੂੰ ਰੋਜ਼ ਮੰਡੀਆਂ ਦੇ ਭਾਅ ਵੀ ਦੱਸਿਆ ਕਰਾਂਗੇ, ਹੌਲੀ ਹੌਲੀ ਸਾਰਾ ਹਿਸਾਬ ਆ ਜਾਂਦਾ। ਸੋ ਹੁਣ ਆਪਾਂ ਉਰੋਂ ਚੱਲਾਂਗੇ। ਸੋ ਹੁਣ ਆਪਾਂ ਆ ਗਏ, ਮੇਨ ਰੋਡ ਆ ਗਿਆ, ਸੰਗਰੂਰ ਨੂੰ ਜਾ ਰਹੇ ਹਾਂ ਮੰਡੀ ਚੋਂ। ਤੁਹਾਨੂੰ ਦਿਖਾਵਾਂਗੇ ਆਪਾਂ ਘਰੇ ਜਾ ਕੇ ਵੀ ਕੀ ਕੀ ਸਮਾਨ ਲਿਆਂਦਾ ਤੇ ਬਾਕੀ ਆਪਣੇ ਕੋਲੇ ਕਿਹੜਾ ਕਿਹੜਾ ਹੈ। ਆਪਾਂ ਤਾਂ ਬਸ ਟਮਾਟਰ, ਖੀਰਾ, ਆਲੂ, ਇੱਕ ਸ਼ਿਮਲਾ ਮਿਰਚ ਹੀ ਲੈਤੀ ਹੈ, ਬਾਹਲਾ ਸਮਾਨ ਨਹੀਂ ਲੈਤਾ। ਬਾਕੀ ਤਾਂ ਆਪਣੇ ਕੋਲੇ ਹੈਗਾ ਆਪਦਾ, ਉਹ ਤੁਹਾਨੂੰ ਆਪਾਂ ਦਿਖਾਵਾਂਗੇ ਅੱਗੇ ਜਾ ਕੇ ਵੀ ਕੀ ਕੁਛ ਪਿਆ ਆਪਣੇ ਕੋਲੇ। ਅੱਗੇ ਘਰ ਕੋਲੇ ਰੇਹੜੀ ਖੜਾਵਾਂਗੇ ਨਾ, ਸਾਰਾ ਕੁਝ ਦਿਖਾਵਾਂਗੇ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਵੀਰ ਬਣ ਕੇ, ਹੱਥ ਬੰਨ੍ਹ ਕੇ ਬੇਨਤੀ ਆ। ਹੋਰਾਂ ਵੀਡੀਓ ਨੂੰ ਵੀ ਤਾਂ ਕਰਦੇ ਹਾਂ। ਹੁਣ ਆਪਾਂ ਸੰਗਰੂਰ ਦੇ ਲਵੇ ਲੱਗ ਚੁੱਕੇ ਹਾਂ, ਅੱਗੇ ਸੰਗਰੂਰ ਆ ਜੂਗਾ। ਇਹ ਸੰਗਰੂਰ ਆ ਗਿਆ ਉਰੇ, ਜਿਹੜਾ ਇੱਕ ਨਵਾਂ ਪੁਰਾਣਾ ਬੱਸ ਅੱਡਾ ਸੂਹਾ ਹੈ। ਅੱਗੇ ਆ ਗਿਆ ਆਪਣਾ ਸੰਗਰੂਰ। ਬਸ ਇੱਥੇ ਆਪਾਂ ਲਵੇ ਲੱਗੇ ਹੋਏ ਹਾਂ ਸੰਗਰੂਰ ਦੇ। ਬਹੁਤ ਸਵੇਰੇ 4 ਵਜੇ ਉੱਠੀਦਾ, ਰਾਤ ਨੂੰ 11 ਵੱਜ ਜਾਂਦੇ ਆ। ਕੰਮ ਕੋਈ ਸੌਖੇ ਨਹੀਂ ਕਰਨੇ, ਗੱਲਾਂ ਕਰਨੀ ਸੌਖੀਆਂ, ਕੰਮ ਤਾਂ ਬੜੇ ਔਖੇ ਆ ਕਰਨੇ। ਬਹੁਤ ਸੰਘਰਸ਼ ਹੈ ਕੰਮ ਦੇ ਵਿੱਚ ਵੀ। ਹੁਣ ਆਪਾਂ ਸੰਗਰੂਰ ਪਹੁੰਚ ਚੁੱਕੇ ਹਾਂ। ਬਾਕੀ ਆਪਾਂ ਜਦੋਂ ਤੁਹਾਨੂੰ ਅੱਡਾ ਲਾਵਾਂਗੇ, ਉਦੋਂ ਵੀਡੀਓ ਦਿਖਾਵਾਂਗੇ। ਹੁਣ ਆਪਾਂ ਸੰਗਰੂਰ ਪਹੁੰਚ ਚੁੱਕੇ ਹਾਂ।
ਸੋ ਅੱਗੇ ਮੇਨ ਗੇਟ ਆ ਗਿਆ ਸੰਗਰੂਰ ਦਾ। ਦੇਖੋ, ਇਹ ਆ ਗਿਆ ਸੰਗਰੂਰ। ਅੱਗੇ ਆਪਾਂ ਤੁਹਾਨੂੰ ਥੋੜਾ ਸੁਨਾਮੀ ਗੇਟ ਦਿਖਾ ਦਾਂਗੇ, ਬਾਕੀ ਫੇਰ ਆਪਾਂ ਘਰ ਚੱਲ ਜਾਂਗੇ। ਹੌਲੀ ਹੌਲੀ ਸਾਰੀ ਵੀਡੀਓ ਦੇਖਿਆ ਕਰੋ, ਵਧੀਆ ਬਣਾਇਆ ਕਰਾਂਗੇ। ਵਧੀਆ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਆ ਕਰਿਓ। ਤੇ ਸੰਗਰੂਰ ਦਾ ਮੇਨ ਗੇਟ ਆ ਗਿਆ। ਇਹ ਆ ਗਿਆ ਸੁਨਾਮੀ ਗੇਟ ਸੰਗਰੂਰ ਦਾ। ਇਹ ਸੁਨਾਮੀ ਗੇਟ ਆ ਗਿਆ। ਆ ਗੇਟ ਸਾਰੇ ਹੁਣ ਬਣਿਆ, ਪਹਿਲਾਂ ਹੈ ਨਹੀਂ ਸੀ ਉਰੇ। ਸੋ ਆਪਾਂ ਲੈ ਕੇ ਆਏ ਆ, ਦੇਖ ਲਓ, ਟਮਾਟਰ ਲੈ ਕੇ ਆਏ ਆ, ਖੀਰਾ, ਪੇਠਾ, ਸ਼ਿਮਲਾ ਮਿਰਚ, ਇੱਕ ਆਹ ਆਲੂ ਦੀ ਬੋਰੀ ਹੈ। ਪਿਆਜ਼ ਆਪਣੇ ਕੋਲੇ ਹੈਗੇ ਸੀਗੇ। ਬਸ ਅੱਗੇ ਆਪਾਂ ਹੋਰ।
ਕੱਦੂ ਬਾਈ 60 ਰੁਪਏ ਕਿਲੋ।
ਇਹ
ਹੋਰ?
ਸ਼ਿਮਲਾ ਮਿਰਚ।
ਸ਼ਿਮਲਾ ਮਿਰਚ ਹੈਗੀ 30 ਰੁਪਏ ਪਾਈਆ।
ਟਮਾਟਰ?
ਟਮਾਟਰ ਜੀ 100 ਰੁਪਏ ਕਿਲੋ। 100 ਰੁਪਏ ਕਿਲੋ। ਕੋਈ ਨਾ, 60 ਦੇ ਦਿਓ, ਪਾ ਲਓ।
ਉਹ ਤੋਰੀਆਂ ਕਿਵੇਂ ਤੋਰੀਆਂ?
ਤੁਹਾਨੂੰ ਨਹੀਂ ਕਹਿ ਰਹੇ ਜੀ, ਉੱਧਰ ਕਹਿ ਰਹੇ। ਤੋਰੀ 60 ਰੁਪਏ ਕਿਲੋ। ਇਹ ਤਾਂ ਉੱਪਰ ਵਾਲੀ 100 ਰੁਪਏ ਕਿਲੋ, ਤੁਹਾਨੂੰ ਕਿੰਨਾ ਪਾਣਾ ਜੀ?